ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸਮਰ ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਆਪਾਂ ਗੱਲਬਾਤ ਕਰਾਂਗੇ face serum ਦੀ। ਇਸ ਤੋਂ ਪਹਿਲਾਂ ਆਪਾਂ ਗੱਲਬਾਤ ਨੂੰ ਸ਼ੁਰੂ ਕਰੀਏ, ਜਿਹੜੇ ਜਿਹੜੇ ਆਪਣੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ, ਆਪਣੇ ਚੈਨਲ ਨੂੰ ਫੋਲੋ ਕਰ ਲਓ ਔਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਹੋਰਾਂ ਤੱਕ ਵੀ ਪਹੁੰਚ ਸਕੇ, ਤੇ ਲਾਈਕ ਤੇ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਿਓ ਵੀ ਆਪਣੀ ਵੀਡੀਓ ਕਿਸ ਤਰ੍ਹਾਂ ਲੱਗੀ। ਤਾਂ ਹੁਣ ਆਪਾਂ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਆਪਣੇ face serum, ਜਿਹੜਾ ਕਿ ਐਚ ਟੀ ਕੰਪਨੀ ਦਾ face serum ਹੈ। ਇਹ ਐਂਟੀ ਬਲੀਮਿਸ਼, ਯਾਨੀ ਕਿ ਅੱਜ ਕੱਲ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣੇ ਚਿਹਰੇ ਤੇ ਬਹੁਤ ਜ਼ਿਆਦਾ ਛਾਈਆਂ ਵਗੈਰਾ ਹੋ ਜਾਂਦੀਆਂ, ਤਾਂ ਉਹਨਾਂ ਵਾਸਤੇ ਆਪਾਂ ਕੁਛ ਨਾ ਕੁਛ ਯੂਜ਼ ਕਰਦੇ ਹਾਂ, ਪਰ ਬਹੁਤ ਘੱਟ ਫਰਕ ਪੈਂਦਾ ਹੈ। ਤਾਂ ਅਗਰ ਤੁਸੀਂ ਇਹ ਐਂਟੀ ਬਲੀਮਿਸ਼ ਜਿਹੜਾ ਕਿ ਛਾਈਆਂ ਤੋਂ ਹੈ, ਇਸ ਨੂੰ ਲਗਾਉਂਦੇ ਆ, ਤਾਂ ਇਸ ਨਾਲ ਜਿਹੜੇ ਆਪਣੇ ਚਿਹਰੇ ਤੇ ਛਾਈਆਂ ਵਗੈਰਾ ਹੁੰਦੀਆਂ ਤਾਂ ਉਹ ਬਹੁਤ ਜਲਦੀ ਠੀਕ ਹੋ ਜਾਂਦੀਆਂ। ਔਰ ਇਹਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਸਾਲਟ ਨੇ, ਜਿਵੇਂ ਕਿ ਵਿਟਾਮਿਨ ਸੀ ਔਰ ਈ ਵੀ ਇਹਦੇ ਵਿੱਚ ਹੈ। ਇਹ ਸਕਿਨ ਸ਼ਾਈਨ ਵਾਸਤੇ ਹੈ, ਯਾਨੀ ਕਿ ਆਪਣੀ ਜਿਹੜੀ ਸਕਿਨ ਆ ਉਹ ਮਤਲਬ ਸ਼ਾਈਨ ਬਹੁਤ ਕਰਦੀ ਹੈ। ਇਸ ਤੋਂ ਇਲਾਵਾ ਸਕਿਨ ਵਾਈਟਨਿੰਗ, ਯਾਨੀ ਕਿ ਆਪਣਾ ਜਿਹੜਾ ਚਿਹਰਾ ਹੈ ਉਹ ਵਾਈਟ ਮੰਨ ਕੇ ਚਲੋ ਵੀ ਹੋ ਜਾਂਦਾ ਹੈ, ਵੀ ਯਾਨੀ ਕਿ ਗਲੋ ਉਸ ਤੇ ਆ ਜਾਂਦਾ ਹੈ। ਔਰ ਇਹਦੀ ਜਿਹੜੀ ਪੈਕਿੰਗ ਹੈ ਉਹ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਇਸ ਦੇ ਵਿੱਚ ਜਿਹੜਾ ਦੂਸਰਾ ਸੀਰਮ ਹੈ ਉਹ ਹੈ ਜੀ ਵਿਟਾਮਿਨ ਸੀ, ਯਾਨੀ ਕਿ ਜਿਨ੍ਹਾਂ ਦੇ ਚਿਹਰੇ ਤੇ ਆਪਣਾ ਚਟਾਕ ਵਗੈਰਾ ਪੈ ਜਾਂਦੇ, ਜਿਸ ਤਰ੍ਹਾਂ ਕਿ ਆਪਾਂ ਕਹਿੰਦੇ ਆ ਵੀ ਇਸ ਨੂੰ ਆਇਰਨ ਦੀ ਕਮੀ ਹੈ, ਤਾਂ ਉਹਨਾਂ ਵਾਸਤੇ ਜਿਹੜਾ ਵਿਟਾਮਿਨ ਸੀ ਦਾ ਫੇਸ ਵਾਸ਼ ਹੈ ਉਹ ਬਹੁਤ ਵਧੀਆ ਹੈ। ਇਹ ਵੀ ਸਕਿਨ ਬ੍ਰਾਈਟਨਿੰਗ ਵਾਸਤੇ ਹੈ ਔਰ ਇਸ ਦਾ ਜਿਹੜਾ ਰਿਜ਼ਲਟ ਹੈ ਉਹ ਵੀ ਬਹੁਤ ਵਧੀਆ ਹੈ। ਔਰ ਇਹਦੇ ਵਿੱਚ ਵੀ ਦੋ ਤਿੰਨ ਜਿਹੜੇ ਸਾਲਟ ਨੇ ਹੋਰ ਨੇ। ਔਰ ਇਸ ਤੋਂ ਇਲਾਵਾ ਆਪਣੇ ਕੋਲ ਇੱਕ ਆ ਜਾਊਗਾ ਸਕਿਨ ਗਲੋ ਵਿਟਾਮਿਨ ਸੀ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਸਾਲਟ ਨੇ, ਜਿਵੇਂ ਕਿ ਇਹ ਤੁਸੀਂ ਆਪਣਾ ਡੇ ਨਾਈਟ ਯੂਜ਼ ਕਰ ਸਕਦੇ ਆ, ਠੀਕ ਹੈ। ਐਂਟੀ ਬਲੇਮਿਸ਼ ਹੈ, ਰਿੰਕਲ ਤੋਂ ਹੈ, ਜਿਨ੍ਹਾਂ ਦੇ ਮੰਨ ਕੇ ਚਲੋ ਰਿੰਕਲ ਬਹੁਤ ਜ਼ਿਆਦਾ ਹੁੰਦੇ ਨੇ, ਉਹਨਾਂ ਵਾਸਤੇ ਇਹ ਜਿਹੜਾ ਸੀਰਮ ਹੈ। ਔਰ ਇਹ S P F ਚਾਲੀ, ਯਾਨੀ ਕਿ S P F ਦਾ ਵੀ ਇਹ ਕੰਮ ਕਰਦਾ ਹੈ। ਇਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਚੌਥੇ ਸੀਰਮ ਦੀ, ਜਿਹੜਾ ਕਿ ਐਂਟੀ ਏਜਿੰਗ। ਤੁਹਾਨੂੰ ਪਤਾ ਵੀ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਦੇ ਸਮੇਂ ਤੋਂ ਪਹਿਲਾਂ ਬਹੁਤ ਜ਼ਿਆਦਾ ਝੁਰੜੀਆਂ ਪੈ ਜਾਂਦੀਆਂ, ਤਾਂ ਉਹਨਾਂ ਵਾਸਤੇ ਜਿਹੜਾ ਐਂਟੀ ਏਜਿੰਗ face serum ਹੈ ਬਹੁਤ ਹੀ ਲਾਹੇਵੰਦ ਹੈ। ਔਰ ਇਹਦੇ ਵਿੱਚ ਵੀ ਤੁਹਾਨੂੰ ਵਿਟਾਮਿਨ ਸੀ ਔਰ ਈ ਮਿਲੂਗਾ ਔਰ ਇਹ ਵੀ ਤੁਸੀਂ ਡੇ ਨਾਈਟ ਯੂਜ਼ ਕਰ ਸਕਦੇ ਆ। ਔਰ ਇਹਦਾ ਜਿਹੜਾ ਪ੍ਰਾਈਸ ਹੈ ਉਹ ਕੋਈ ਬਹੁਤ ਜ਼ਿਆਦਾ ਨਹੀਂ ਹੈ, ਦੋ ਸੌ ਨੜਿੰਨਵੇਂ ਇਸ ਦਾ ਐਮ ਆਰ ਪੀ, ਇਸ ਤੋਂ ਲੈਸ ਹੋ ਕੇ ਆਪਾਂ ਨੂੰ ਮਿਲ ਜੂਗਾ। ਔਰ ਤੁਹਾਨੂੰ ਆਪਾਂ ਇਸ ਦੀ ਪੈਕਿੰਗ ਖੋਲ ਕੇ ਦਿਖਾ ਦਿੰਨੇ ਆ।
ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਇਹ ਆਪਣੇ ਕੋਲੇ ਸਾਰੇ ਆਉਂਦੇ ਆ ਔਰ ਇਸ ਨੂੰ ਆਪਾਂ ਇਦਾਂ ਸੀਸੀ ਖੋਲ ਕੇ ਔਰ ਇਸ ਤੋਂ ਬਾਅਦ ਇਸ ਤਰ੍ਹਾਂ ਦਾ ਡ੍ਰੌਪਸ ਦੇ ਵਿੱਚ ਆਪਾਂ ਬੂੰਦਾਂ ਪਾ ਕੇ ਤਾਂ ਆਪਾਂ ਇਸ ਨੂੰ ਇਦਾਂ ਦੋ ਤਿੰਨ ਬੂੰਦਾਂ ਆਪਣੀ ਲੋੜ ਦੇ ਹਿਸਾਬ ਨਾਲ ਪਾ ਕੇ ਤਾਂ ਆਪਾਂ ਇਸ ਨੂੰ ਇਦਾਂ ਲਗਾ ਸਕਦੇ ਹਾਂ। ਔਰ ਇਹਨਾਂ ਨੇ ਅਲੱਗ-ਅਲੱਗ ਲਿਖਿਆ ਵੀ ਅਗਰ ਜਿਹੜਾ ਡੇ ਆ ਉਹ ਡੇ ਵਾਸਤੇ ਆ ਔਰ ਜਿਹੜਾ ਨਾਈਟ ਆ ਨਾਈਟ ਵਾਸਤੇ ਲਗਾ ਸਕਦੇ ਆ। ਇਹਨਾਂ ਦੇ ਵਿੱਚੋਂ ਡੇ ਵੀ ਨੇ ਕਈ ਔਰ ਕਈ ਨਾਈਟ ਵੀ ਨੇ ਔਰ ਜੋ ਇਹਨਾਂ ਦੇ ਰਿਜ਼ਲਟ ਆ ਬਹੁਤ ਵਧੀਆ ਰਿਜ਼ਲਟ ਹੈ। ਤੁਸੀਂ ਇਹਨਾਂ ਨੂੰ ਵਰਤੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ।